ਕੀ ਮਾਮਲਾ ਜੀ?
ਮਾਨਯੋਗ ਡੀਜੀਪੀ ਸਾਹਿਬ ਚੰਡੀਗੜ੍ਹ ਪੰਜਾਬ, ਡੀਆਈਜੀ ਫਰੀਦਕੋਟ ਰੋਜ਼ ਸ਼੍ਰੀ ਅਜੇ ਗਾਂਧੀ ਜੀ, ਐਸਐਸਪੀ ਮੋਗਾ ਦੇ ਦਿਸ਼ਾ ਨਿਰਦੇਸ਼ ਤੇ ਨਸ਼ੇ ਸਮਗਲਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਐਸਐਚਓ ਫਤਿਹਗੜ੍ਹ ਪੰਜਤੂਰ ਐਸਆਈ ਸੁਨੀਤਾ ਰਾਣੀ ਨੂੰ ਉਦੋਂ ਸਫਲਤਾ ਮਿਲੀ ਜਦੋਂ ਮੁਕੱਦਮਾ ਨੰਬਰ 73/24 21 ਐਂਡ 15 ਐਨਡੀਪੀਐਸ ਐਕਟ ਦੇ ਵਿੱਚ ਗੁਰਮੀਤ ਸਿੰਘ ਤੇ ਗੁਰਬਖਸ਼ ਸਿੰਘ ਦੀ ਪ੍ਰਾਪਰਟੀ ਅਟੈਚ ਕਰਨ ਦੇ ਆਰਡਰ ਚਿਪਕਾਏ ਗਏ ਹਨ।
ਸਰ, ਕਿੰਨੇ ਦੀ ਪ੍ਰਾਪਰਟੀ ਹੈ ਜੀ ਇਹ?
ਇਹਨਾਂ ਦੀ ਇਹ ਪ੍ਰਾਪਰਟੀ ਹੈਗੀ ਹੈ ਜੀ 1 ਕਰੋੜ 3 ਲੱਖ 20 ਹਜ਼ਾਰ ਦੀ।
ਸਰ, ਇਹਨਾਂ ਤੋਂ ਕੀ ਫੜਿਆ ਗਿਆ ਸੀ, ਕਿਹੜੇ ਪਰਚੇ ਇਹਨਾਂ ਦੇ ਉੱਤੇ?
ਇਹਨਾਂ ਤੇ 73 ਨੰਬਰ ਮੁਕੱਦਮਾ ਆ 2024, 15 ਐਨਡੀਪੀਐਸ ਐਕਟ।
ਇਸ ਤੋਂ ਅੱਗੇ ਕੀ ਕਾਰਵਾਈ ਹੋਊਗੀ ਜੀ?
ਇਹ ਤੋਂ ਬਾਅਦ ਕੰਪੀਟੈਂਟ ਜਿਹੜੀ ਅਥਾਰਟੀ ਆ ਭਾਰਤ ਸਰਕਾਰ ਤੋਂ ਇਹਨਾਂ ਦੀ ਪ੍ਰਾਪਰਟੀ ਅਟੈਚ ਕਰਨ ਦੇ ਆਰਡਰ ਹੋ ਗਏ ਨੇ।
ਨਸ਼ਿਆਂ ਉੱਤੇ ਕੀ ਪ੍ਰੋਗਰਾਮ ਚੱਲ ਰਹੇ ਨੇ, ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਨਸ਼ਿਆਂ ਦੇ ਖਿਲਾਫ ਚੱਲੀ ਮੁਹਿੰਮ ਦੇ ਤਹਿਤ ਜਿਹੜੇ ਵੀ ਨਸ਼ਾ ਤਸਕਰ ਪਕੜੇ ਜਾਂਦੇ ਨੇ, ਉਹਨਾਂ ਦੇ ਖਿਲਾਫ 68 ਐਫ ਦੀ ਕਾਰਵਾਈ ਕੀਤੀ ਜਾਊਗੀ, ਉਹਨਾਂ ਦੀ ਵੀ ਪ੍ਰਾਪਰਟੀ ਅਟੈਚ ਕੀਤੀ ਜਾਊਗੀ।
ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ ਨਸ਼ਾ ਸਮਗਲਰਾਂ ਨੂੰ?
ਅਸੀਂ ਨਸ਼ਾ ਸਮਗਲਰ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ, ਜਾਂ ਤਾਂ ਉਹ ਨਸ਼ਾ ਵੇਚਣਾ ਛੱਡ ਜਾਣ, ਨਹੀਂ ਤਾਂ ਜਿਹੜੀ ਉਹਨਾਂ ਨੇ ਪ੍ਰਾਪਰਟੀ ਬਣਾਈ ਆ, ਉਹ ਉਹਨਾਂ ਦੀ ਗੈਰ ਕਾਨੂੰਨੀ ਤਰੀਕੇ ਨਾਲ ਬਣਾਈ ਅਟੈਚ ਕੀਤੀ ਜਾਊ।